U K ਵਾਲੀ ਰੈਪਰ anmol kawtra ਦਾ ਕੰਮ ਦੇਖ ਕੇ ਹੋਈ ਹੈਰਾਨ। ਦੇਖੋ ਕਿਸ ਤਰ੍ਹਾਂ ਮਰੀਜ਼ਾਂ ਦੇ ਨਾਲ, ਬੱਚਿਆਂ ਦੇ ਨਾਲ ਲਾਡ ਲਡਾਉਂਦੀ ਹੋਈ ਆਈ ਨਜ਼ਰ।
ਇਦਾਂ ਦੇ ਬੱਚੇ ਲਈ ਨਾ ਬਈ ਲੋਕ ਬਹੁਤ ਓਵਰ ਡੋਨੇਟ ਕਰਦੇ ਨੇ, ਜਿਵੇਂ ਅਡਾਪਟ ਹੀ ਕਰ ਲੈਂਦੇ ਨੇ ਕਿ ਸਾਰੀ ਜ਼ਿੰਦਗੀ ਅਸੀਂ ਕਰਾਂਗੇ। ਉਹ ਵੀ ਝਟਕਾ ਖਾ ਜਾਂਦੇ ਨੇ ਬਾਹਰੋਂ ਇੱਕੋ ਦਮ ਕਿ ਵੈਂਟੀਲੇਟਰ ਤੇ ਚਲਾ ਗਿਆ ਗੁਰਜੋਤ।
stefflondon Sidhu ਦੇ ਜਨਮ ਦਿਨ ਤੇ ਖਾਸ ਮੌਕੇ ਤੇ U K ਤੋਂ ਸਪੈਸ਼ਲ ਮੂਸੇ ਪਿੰਡ ਪਹੁੰਚੀ ਤੇ ਉਹਨਾਂ ਨੇ ਸਿੱਧੂ ਦੇ ਮਾਪਿਆਂ ਦੇ ਨਾਲ ਉਹਨਾਂ ਦਾ ਦੁੱਖ ਵੀ ਵੰਡਾਇਆ। ਉਹਨਾਂ ਨੇ ਹਰਮੰਦਰ ਸਾਹਿਬ ਵਿਖੇ ਮੱਥਾ ਵੀ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ। ਮੂਸਾ ਪਿੰਡ ਪਹੁੰਚ ਕੇ ਉੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨਾਲ ਮੁਲਾਕਾਤ ਕੀਤਾ, ਉਹਨਾਂ ਨੂੰ ਸਿੱਧੂ ਦੇ ਬਾਰੇ ਬਹੁਤ ਸਾਰੀਆਂ ਐਸੀ ਗੱਲਾਂ ਦੇ ਬਾਰੇ ਵੀ ਦੱਸਿਆ। ਇੰਨਾ ਹੀ ਨਹੀਂ, ਉਹਨਾਂ ਨੇ ਆਪਣੇ ਸਿੱਧੂ ਦੇ ਨਾਲ ਅਪਕਮਿੰਗ ਪ੍ਰੋਜੈਕਟ ਬਾਰੇ ਵੀ ਉਸ ਦਾ ਖੁਲਾਸਾ ਕੀਤਾ, ਆਪਣੇ ਟਾਈਟਲ ਟਰੈਕ ਦਾ ਨਾਮ ਵੀ ਦੱਸਿਆ। ਹੁਣ ਉਹਨਾਂ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਮਾਜ ਸੇਵੀ anmol kawtra ਦੇ ਨਾਲ ਜਦੋਂ ਉਹਨਾਂ ਨੇ ਮੁਲਾਕਾਤ ਕੀਤੀ, ਉਹਨਾਂ ਦਾ ਕੰਮ ਦੇਖਿਆ ਤੇ ਉਹ ਹੈਰਾਨ ਰਹਿ ਗਏ। ਇੰਨਾ ਹੀ ਨਹੀਂ, ਉਹਨਾਂ ਨੇ ਉੱਥੇ ਪਹੁੰਚੇ ਬੱਚਿਆਂ ਦੇ ਨਾਲ ਲਾਡ ਵੀ ਲਡਾਇਆ। ਵੈਲ, ਤੁਸੀਂ ਵੀ ਦੇਖੋ ਵੀਡੀਓ।
ਬਈ ਇਹ ਨਾ ਸੀਰੀਅਸ ਇੰਨਾ ਕੁ ਜ਼ਿਆਦਾ ਹੋ ਜਾਂਦਾ, ਪਿਛਲੇ ਹਫਤੇ ਵੈਂਟੀਲੇਟਰ ਤੇ ਰਿਹਾ, ਮਤਲਬ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ ਕਿ ਗਿਆ, ਔਰ ਸਾਡੀ ਆਂਦਰਾਂ ਨਿਕਲ ਜਾਂਦੀਆਂ ਬਾਹਰ। ਇਕੱਲਾ ਮੁੰਡਾ ਵੀ ਬੱਚਾ ਬੱਚਾ ਏ, ਮਤਲਬ ਸਾਡੇ ਨਾਲ ਪਿਛਲੇ ਸਾਲ ਤੋਂ ਜੁੜਿਆ ਹੋਇਆ ਤੇ ਸਾਡੀਆਂ ਵੀ ਮਤਲਬ ਰੂਹ ਖਿੱਚ ਲੈਂਦਾ ਇਹ ਹਫਤੇ 'ਚ ਹੀ।
Right? He was on a ventilator last last week.
You what?
He was on a ventilator last week.
Oh no.
Yeah, and uh,
ਸਾਡੇ ਕੋਲ ਇੱਕ ਬੱਚੀ ਸੀ ਬਾਈ ਪਹਿਲਾਂ, ਸੋਨਾਲੀ, ਛੋਟੀ ਜਿਹੀ ਸੀ, ਉਹ ਵੀ ਇਹਦੇ ਜਿੰਨੀ ਸੀ। ਮਤਲਬ ਸਾਡੇ ਕੋਲ ਇੱਕ ਦਿਨ ਪਹਿਲਾਂ ਮਿਲ ਕੇ ਗਈ ਹੈ। ਇੱਦਾਂ ਦੇ ਬੱਚੇ ਲਈ ਨਾ ਬਈ ਲੋਕ ਬਹੁਤ ਓਵਰ ਡੋਨੇਟ ਕਰਦੇ ਨੇ, ਜਿਵੇਂ ਅਡਾਪਟ ਹੀ ਕਰ ਲੈਂਦੇ ਨੇ ਕਿ ਸਾਰੀ ਜ਼ਿੰਦਗੀ ਅਸੀਂ ਕਰਾਂਗੇ। ਉਹ ਵੀ ਝਟਕਾ ਖਾ ਜਾਂਦੇ ਨੇ ਬਾਹਰੋਂ ਇੱਕੋ ਦਮ ਕਿ ਵੈਂਟੀਲੇਟਰ ਤੇ ਚਲਾ ਗਿਆ ਗੁਰਜੋਤ।
ਉਹ ਠੀਕ ਹੋ ਗਈ ਅਨਮੋਲ? ਛੋਟੀ ਜਿਹੀ ਬੱਚੀ।
ਨਹੀਂ ਆਂਟੀ, ਉਹ ਐਕਸਪਾਇਰ ਹੋ ਗਈ। ਜਿਨ੍ਹਾਂ ਦੀ ਸੇਵਾ ਕਰਕੇ ਗਏ ਸੀਗੇ, ਉਹ Expire ਹੋ ਗਈ।
He's, he's only nine, you know. That's ten you know.
ਇਹੀ ਤਾਂ ਇਹੀ ਤਾਂ ਰੌਲਾ ਆਂਟੀ ਬੱਚਿਆਂ ਦਾ, ਜਿਨ੍ਹਾਂ ਦੀ ਕਿਡਨੀਆਂ ਡੈਮੇਜ ਆ। ਬ- ਬਚਣ ਦੇ ਚਾਂਸ ਇਹ ਹੈ ਆਂਟੀ, ਜਿੱਦਾਂ ਹੁਣ ਇਹਨੇ ਕੋਈ ਨਮਕ ਨੁਮਕ ਫਾਲਤੂ ਖਾ ਲਿਆ, ਖਤਮ। ਹੁਣ ਇਹਦੀ ਅਸੀਂ ਵੀਡੀਓ ਪਾਈ ਸੀ, ਮੈਂ ਤੁਹਾਨੂੰ ਦਿਖਾਨਾ। ਸਾਡੇ ਵੀ ਘਰ ਦੇ ਮਤਲਬ ਉਹ ਹੋ ਗਿਆ ਸੀਗਾ ਕਿ ਯਾਰ ਤੂੰ ਨਾ ਕਰ ਇਹ ਕੰਮ, ਕਿ ਅਟੈਚਮੈਂਟ ਇੰਨੀ ਹੋ ਜਾਂਦੀ ਹੈ ਨਾ ਇਹਨਾਂ ਨਾਲ ਦੀਦੀ। ਜਿੱਦਾਂ ਹੁਣ ਇਹ ਉੱਥੇ ਆਉਂਦਾ, ਇਹਨੇ ਆ ਕੇ ਮੇਰੇ ਕੋਲ ਬਹਿ ਜਾਣਾ, ਪੇਸ਼ੈਂਟ ਦੇਖੀ ਜਾਣੇ ਨੇ, ਕਰੀ ਜਾਣਾ, ਤਾਂ ਬੜਾ ਮਤਲਬ ਸੀਰੀਅਸ ਕੰਮ ਹੈ। ਆਹ ਬਾਈ ਹਫਤੇ ਪਹਿਲਾਂ ਦੀ ਵੀਡੀਓ, ਇੰਨਾ ਸੀਰੀਅਸ ਹੋ ਗਿਆ ਸੀਗਾ ਹਫਤਾ Last week.
that's him, him, him. Last. Oh, okay. I know.
ਹਾਂ, ਇਹ ਹਫਤਾ ਪਹਿਲਾਂ ਦੀ ਆਂਟੀ, ਮਤਲਬ ਮਿੰਟ 'ਚ ਹੀ ਠੀਕ ਹੋ ਜਾਏਗਾ, ਮਿੰਟ 'ਚ ਹੀ ਅਪ ਡਾਊਨ ਹੋ ਜਾਏਗਾ। ਇਹ
So what else does he need? How is he doing? What else does he need?
need this money will works two three months.
Yeah. Like, does he need more surgery? Oh.
Money doesn't matter here, matter is kidney damage. There is no other option. Kidney transplant ਹੋਏਗਾ, ਪਰ ਉਹ ਆਂਟੀ ਹੋਏਗਾ ਵੱਡੀ ਉਮਰ ਦੇ ਵਿੱਚ।
Well, he was just born like that?
No, he's just not, uh, he's just uh, from past one year due to of uh, water pollution, food quality here India, kidney get damage. ਪਾਣੀ ਆਂਟੀ ਇੰਨਾ ਗੰਦਾ ਹੋ ਚੁੱਕਾ ਨਾ, ਪਾਣੀ ਨਾਲ ਕੈਂਸਰ ਤਾਂ ਇੰਨੀ ਬੁਰੀ ਤਰ੍ਹਾਂ ਨਾਲ ਫੈਲ ਰਿਹਾ।
That's why we, you know that that's why we're donating the food and stuff where we're gonna, so people will have it.
Aunty Sidhu ਦੇ ਉਨੱਤੀ ਉਨੱਤੀ ਤਰੀਕ ਨੂੰ ਬਾਈ ਆ ਆਂਟੀ ਆਈ ਸੀ ਸਿੱਧੂ ਦੇ ਹੈਲਪ ਕਰਨ ਲਈ, ਬੜਾ ਉਦੋਂ ਵੀ ਸਾਨੂੰ ਹੋਇਆ।
The one where we went today,
ਆਹ ਦੀ ਆਂਟੀ, ਆਂਟੀ ਕੋਲ ਤੁਰਿਆ ਨਾ ਜਾਵੇ। ਮੈਂ ਕਹਿੰਦੀ ਸਿੱਧੂ ਦੇ ਮੈਂ ਉਨੱਤੀ ਤਰੀਕ ਨੂੰ ਆਈ ਸੀ।
that's Sidhu's fan, the lady.
She just came specially to help on that day.
She couldn't even walk.
She even not can't can't walk.
That old.
ਉੱਥੇ ਬੜੇ ਫੈਨ ਆਉਂਦੇ ਨੇ ਕਿ ਸਿੱਧੂ ਦੀ ਸੇਵਾ, ਸਿੱਧੂ ਦੀ ਸੇਵਾ, ਕਿਉਂਕਿ ਮੈਂ ਵੀ ਵੀਡੀਓ 'ਚ ਕਹਿੰਦਾ ਰਹਿੰਦਾ, ਅਸੀਂ ਚਾਹੁੰਦੇ ਹਾਂ ਕਿ ਸਿੱਧੂ ਦਾ ਵੀ ਕੋਈ
She's a Sidhu
ਮੈਂ ਤੁਹਾਡੇ ਹਰੇਕ ਵੀਡੀਓ ਵੇਖਦੀ ਹਾਂ।
ਫੈਨ, ਅਰੇ ਨਹੀਂ ਨਹੀਂ, ਸਿੱਧੂ ਦਾ ਨਾ ਆਂਟੀ ਕੋਈ ਫੈਨ ਵੀ ਨਾ ਰਵੇ ਬਿਨਾਂ ਇਲਾਜ ਤੋਂ। ਮੈਨੂੰ ਇਹ ਨਾ ਕੋਈ ਕਵੇ ਯਾਰ ਅਸੀਂ ਸਿੱਧੂ ਦੇ ਫੈਨ ਆ ਤੇ ਇਲਾਜ ਨਹੀਂ ਹੋ ਰਿਹਾ, ਉਹ ਬਰਦਾਸ਼ਤ ਹੀ ਨਹੀਂ ਹੁੰਦੀ ਅੰਦਰੋਂ ਗੱਲ।
Tomorrow there's a charity we going to.
Can you ask him what he likes?
Yeah.
Like toys or what does he
ਯਾ
ਕਿ ਕਹਿੰਦੇ ਕੀ ਪਸੰਦ ਕਰਦਾ ਟੋਇਜ਼ ਵਗੈਰਾ?
like?
ਬਸ ਤੁਸੀਂ ਬਲ ਬੁਲਾ ਲਿਆ ਇਹਨੂੰ, ਇੰਨੇ 'ਚ ਹੀ ਖੁਸ਼ ਹੈ
Maybe uh, if you like spoke to him and then happy.
ਬਾਈ। ਇਹ ਇੰਨਾ ਕੁ ਆਂਟੀ, ਇਹਨਾਂ ਦੇ ਇਹਨਾਂ ਦਾ ਪਰਿਵਾਰ ਇੰਨਾ, ਇਹਨਾਂ ਦੀ ਮਾਂ ਹੈ ਨਾ ਜਿਹੜੀ, ਸਾਲ ਤੋਂ ਬਾਈ ਮੈਂ ਹੱਸਦੀ ਨਹੀਂ ਦੇਖੀ।
It,
ਇੱਕ ਸਾਲ ਤੋਂ ਮੇਰੇ ਕੋਲ ਆ ਲਈ, ਮੈਂ ਹੱਸਦੀ ਨਹੀਂ ਦੇਖੀ,
the mom doesn't even never ever he seen he said never even never even laughed for past one year.
Har time ਮਤਲਬ ਰੋਂਦੀ ਰਹੇਗੀ।
Who?
Her
ਇੱਕੀ ਦੇ ਵਿੱਚ ਸ਼ੁਭਦੀਪ ਨੇ ਵੀ ਇਹੀ ਆਖਿਆ
Him.
mom, his mom.
ਸੀ, ਕਹਿੰਦਾ ਤੁਸੀਂ ਮੇਰੇ ਕੋਲ ਕੇਕ ਨਾ ਲੈ ਕੇ ਆਇਆ ਕਰੋ, ਕਿਸੇ
His mum. Oh.
ਹਾਂਜੀ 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 ਦੱਸਿਆ ਸੀ।
ਗਰੀਬ ਦੀ ਮਦਦ ਕਰ ਲਿਆ।
ਬੜੇ ਕੇਸ ਨੇ ਬਾਈ।
Where is she?
Uh, his mom, no, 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 mom, she didn't come.
ਨਹੀਂ ਨਹੀਂ, ਮੰਮੀ ਨਹੀਂ ਆਏ, ਉਹ ਪਾਪਾ ਆਏ ਨੇ। ਮੰਮੀ ਬਹੁਤ ਛੋਟੇ ਦਿਲ ਦੀ ਹੈ ਯਾਰ।
Her dad, his dad came.
ਆ ਬਾਈ ਆਂਟੀ, ਆ ਤੁਸੀਂ ਵੀਡੀਓ ਦੇਖੀ ਸੀ ਜਿਹਦੇ ਜਿਹਦੇ ਘਰ ਦੇ ਛੱਡ ਗਏ ਸੀਗੇ? ਇਹ ਨਾ ਆਂਟੀ ਸੀ ਸਾਡੇ ਕੋਲ ਇੱਕ, ਅ, ਉਹਦੀਆਂ ਚਾਰ ਕੁੜੀਆਂ ਬਾਈ, ਇੱਕ ਮੁੰਡਾ ਛੱਡ ਗਏ ਸਾਡੀ ਜਗ੍ਹਾ ਤੇ ਪਿੱਛੇ ਬਿਠਾ ਕੇ ਛੱਡ ਗਏ।
ਅੱਛਾ। ਹਾਏ।
ਪੈਰਾਲਾਈਜ਼ ਅਟੈਕ ਸੀ, ਅੱਜ ਸਵੇਰੇ ਐਕਸਪਾਇਰ ਹੋ ਗਈ। ਤੇ ਹੁਣ ਕੁੜੀਆਂ ਰੋ ਰਹੀਆਂ ਫੋਨ ਤੇ, ਸਾਡੀ ਮਾਂ ਮਰ ਗਈ।
Uh, the lady, what they done the children, they dropped her in on his N G O.
We we just gone their home uh, last month.
Yeah, and four, four kids, four four kids,
Mm-hmm.
They even don't uh, don't have a fan at their home.
and they dropped her on his N G O in,
Oh.
So when we take a fan there, see his happiness,
in the back. Yeah, and they gone.
She's paralyzed from one side as
see his
Yeah, they
well.
happiness.
looked after, they don't know, and she passed away, and now they're crying.
He just took a, her uh, you know a younger brother for the fan.
Oh.
ਬਈ ਆ ਅਸੀਂ ਘਰ ਗਏ ਸੀ, ਇਹਦੇ ਘਰ ਪੱਖਾ ਵੀ ਨਹੀਂ ਸੀਗਾ।
ਹੂੰ।
ਜਦੋਂ ਅਸੀਂ ਪੱਖਾ ਲੈ ਕੇ ਗਏ ਤਾਂ ਉਹ ਕੁੜੀ ਜਿਹੜੀ ਸੀ ਨਾ ਛੋਟੀ ਜੀ, ਉਹ ਆਪਣੇ ਭਰਾ ਨੂੰ ਚੱਕ ਲਿਆਈ ਕਿ ਉਹਨੂੰ ਪੱਖੇ ਦੀ ਹਵਾ ਦਿਓ, ਮੈਨੂੰ ਨਹੀਂ ਚਾਹੀਦੀ ਯਾਰ। ਆਹ ਦੇਖੋ ਪੱਖਾ ਬਈ, ਤਿੰਨ ਹਜ਼ਾਰ ਦਾ ਪੱਖਾ ਸੀ, ਸਿਰਫ ਤਿੰਨ ਹਜ਼ਾਰ ਦਾ ਪੱਖਾ, ਤੇ ਤੁਸੀਂ ਦੇਖੋ ਕਿਸ ਲੈਵਲ ਤੇ ਪਹੁੰਚੀ ਹੋਈ ਹੈ।
You get Follow him on Instagram.
ਮਤਲਬ ਇੰਨੀ ਅ, ਕਈ ਵਾਰੀ ਨਾ ਆਂਟੀ ਕੀ ਹੁੰਦਾ ਬਈ, ਪੈਸੇ, ਮੈਂ ਬਾਰ-ਬਾਰ ਕਹਿ ਰਿਹਾ, ਪੈਸੇ ਮੈਟਰ ਨਹੀਂ ਕਰਦੇ, ਲੋਕਾਂ ਕੋਲ ਟਾਈਮ ਨਹੀਂ ਕਿਸੇ ਦਾ ਦੁੱਖ ਸੁਣਨ ਲਈ।
The girl, she was so excited. He they didn't even have a fan or anything.
ਹਾਂ,
So what? What?
Oh, so cute.
So he got a fan and uh, give it to
The Instagramming.
She was so happy
them, and she got really excited. She said, "Don't, I don't need it. Uh, give it to my brother. He needs it more than me."
Oh.
And she's only she's only five.
ਬਾਈ, ਉਹ ਇੰਨੇ ਖੁਸ਼ ਹੋਏ। She is only five.
She was only five years.
Oh, really?
Yeah.
ਆਪਣੇ ਭਰਾ ਨੂੰ ਚੱਕ ਕੇ ਲੈ ਗਈ।
Yeah. Uh, she,
There's a lot of poverty in the country, innit? The government's terrible here.
There's no benefits or anything there, or any.
Yeah.
there, there is benefits, but the pe- the politic politicians.
ਹੁਣ ਜਿਹੜਾ ਇਹ ਗੁਰਜੋਤ Gurjot ਦੀ ਨਾ, ਅਸੀਂ mummy ਨੂੰ ਇੱਕ ਵਾਰੀ ਕਿਹਾ ਕਿ ਅਸੀਂ ਗੁਰਜੋਤ ਅਡਾਪਟ ਕਰ ਲਿਆ, ਹੁਣ ਇਹਦਾ ਸਾਰਾ ਖਰਚਾ ਅਸੀਂ ਕਰਾਂਗੇ।
Take it.
ਤੁਸੀਂ ਆਂਟੀ ਇਹਨਾਂ ਨੂੰ ਪੰਜ ਸੌ, ਜਿੱਦਾਂ ਹੁਣ ਸਪੋਜ਼ ਇਹਨਾਂ ਡਾਇਲਸਿਸ ਹੁੰਦੇ ਨੇ ਹਰ ਹਫਤੇ, ਤੁਸੀਂ ਇਹਨਾਂ ਨੂੰ ਪੰਜ ਸੌ ਰੁਪਏ ਵੀ ਦੇ ਦਿਓ ਨਾ ਫਾਲਤੂ ਕੇ ਲੈ ਲੈ, ਕਹਿੰਦੀ ਨਹੀਂ, ਸਾਨੂੰ ਆਪਣੇ ਮੁੰਡੇ ਦੇ ਇਲਾਜ ਵਾਸਤੇ ਭੇਜਦੇ ਨੇ, ਅਸੀਂ ਘਰ ਨਹੀਂ ਵਾੜਨੇ ਉਹ ਪੈਸੇ। ਮਤਲਬ ਕਈ ਨੀਅਤ ਦੇ ਸਾਫ਼ ਮਰੀਜ਼ ਇੰਨੇ ਹੁੰਦੇ ਨੇ ਨਾ ਬਾਈ, ਜਿਨ੍ਹਾਂ ਨੂੰ ਤੁਸੀਂ ਕਹੋਗੇ ਕਿ ਯਾਰ ਇਹਦਾ ਮੈਂ ਸਾਰਾ ਕੁਝ ਕਰੂੰਗਾ ਤੇ
ਅਸਲ 'ਚ ਕੀ ਹੈ ਨਾ, ਰੱਬ ਤਕਲੀਫ ਵੀ ਉਹਨਾਂ ਲੋਕਾਂ ਨੂੰ
ਉਹਨਾਂ ਹੀ ਉਹਨਾਂ
ਹਾਂ। ਹੁਣ ਆਹ ਕੁੜੀ ਸੀ ਬਾਈ, ਹੁਣ ਜਿਹੜਾ ਆਹ ਕੁੜੀ ਸੀ ਆਂਟੀ ਦੇਖੋ, ਅਠਾਰਾਂ ਉੱਨੀ ਸਾਲ ਦੀ ਤੇਰੀ ਜਵਾਨ ਕੁੜੀ, ਪਿਓ ਹੈ ਨਹੀਂ ਸਿਰ ਤੇ। ਇਹਦਾ ਨਾ ਬਾਈ ਜਬਾੜਾ ਟੁੱਟ ਗਿਆ, ਅਪੋਲੋ ਹਸਪੀਟਲ ਕੰਮ ਕਰਦੀ ਸੀ। ਢਾਈ ਲੱਖ ਰੁਪਏ ਮੰਗਿਆ ਅਪੋਲੋ ਨੇ, ਅਸੀਂ ਤਿੰਨ ਹਜ਼ਾਰ ਚ ਇਲਾਜ ਕਰਾਤਾ ਬਾਈ। ਉਹ ਜਬਾੜਾ ਦੇਖੋ ਉਹਦਾ ਸਹੀ, ਆਹ ਆਹ ਟੁੱਟੇ ਹੋਏ ਜਬਾੜੇ ਨਾਲ ਜਦੋਂ ਆਈ ਸੀ ਸਾਡੇ ਕੋਲ। ਆਹ ਦੇਖੋ ਵੈਨ ਚ ਪਈ ਆ ਆਂਟੀ, ਢਾਈ ਲੱਖ ਰੁਪਏ ਦਾ ਅਸੀਂ ਤਿੰਨ ਹਜ਼ਾਰ ਚ ਇਲਾਜ ਕਰਾਤਾ। ਉਹ ਦੇਖੋ ਹੁਣ, ਉਹ ਦੇਖੋ ਜਿਹੜੀ ਜਿਹੜੀ ਠੀਕ ਹੋਈ ਆ ਹੁਣ, ਆਹ ਦੇਖੋ।
Because they're charging two and a half grand to fix that. They done it Three thousand rupees.
ਆਹ ਦੇਖੋ, ਠੀਕ ਹੋ ਗਈ।
No,
ਮੈਨੂੰ ਆ ਕਹਿੰਦੀ, ਮੈਨੂੰ ਪਛਾਣਿਆ? ਮੈਂ ਕਿਹਾ ਨਹੀਂ। ਕਹਿੰਦੀ, ਵੀਰੇ, ਤੁਸੀਂ ਇਲਾਜ ਕਰਾਇਆ ਸੀ।
And they were charging them two and a half
ਐਡਾ ਕੁ ਘਪਲਾ ਹੈ ਬਾਈ ਚੀਜ਼ਾਂ ਦੇ ਵਿੱਚ। ਸਾਡੇ ਨਾਲ ਕੀ ਹੈ, ਜਿਹੜੇ ਵੱਡੇ ਆਰਟਿਸਟ ਨੇ, ਮੇਰਾ ਸ਼ੁਰੂ ਤੋਂ ਹੀ ਸਿੱਧੂ ਨਾਲ ਇੱਕ ਸੀਗਾ ਮੇਰਾ ਨਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਸਿੱਧੂ ਨੂੰ ਮੈਸੇਜ ਪਾਇਆ ਸੀਗਾ, ਮੈਨੂੰ ਕੁਝ ਨਹੀਂ ਚਾਹੀਦਾ, ਸਿੱਧੂ ਦਾ ਨਾ ਉਸਤਾਦ ਸੇਵਾ ਲੈਣ ਆ ਗਿਆ। ਉਹ ਮੈਨੂੰ ਕਹੇ ਮੈਂ ਸਿੱਧੂ ਦਾ ਉਸਤਾਦ ਰਿਹਾ। ਮੈਂ ਕਿਹਾ ਐਵੇਂ ਹੀ ਸ਼ਰਾਬ ਪੀ ਕੇ ਬੋਲੀ ਜਾਂਦਾ ਏ। ਮੈਂ ਨਾ ਫੋਟੋ ਖਿੱਚੀ, ਮੈਂ ਸਿੱਧੂ ਨੂੰ ਭੇਜਤੀ। ਮੈਂ ਕਿਹਾ ਬਾਈ, ਤੁਹਾਡਾ ਉਸਤਾਦ ਸੀ? ਕਹਿੰਦਾ ਹਾਂ, ਹਾਰਮੋਨੀਅਮ ਸਿਖਾਇਆ ਮੈਨੂੰ। ਤੇ ਬਈ ਉਹ ਐਂ ਕੰਮੇ ਨਿੰਜੇ ਦਾ ਵੀ ਉਹੀ ਉਸਤਾਦ ਸੀ ਹਾਰਮੋਨੀਅਮ ਦਾ ਤੇ ਸਿੱਧੂ ਦਾ ਵੀ। ਤੇ ਫਿਰ ਉਹਦੀ ਹੈਲਪ ਹੋਈ, ਫਿਰ ਉਦੋਂ ਸਿੱਧੂ ਜੁੜਿਆ। ਉਦੋਂ ਉਹਨੇ ਜਦੋਂ ਸਟੋਰੀ ਦੇਖਣੀ ਜਾਨ, ਮੈਂ ਐਮਪੀ ਨੂੰ ਭੇਜ ਰਿਹਾ ਪੈਸੇ। ਮੈਂ ਕਿਹਾ ਬਾਈ, ਮੈਂ ਪੈਸੇ ਨਹੀਂ ਫੜਨੇ, ਤੂੰ ਅਕਾਊਂਟ ਨੰਬਰ ਭੇਜ, ਤੂੰ ਅਕਾਊਂਟ ਨੰਬਰ ਭੇਜ। ਬੜੇ ਕੇਸ ਨੇ ਬਈ। ਉਹ ਦੇਖੋ, ਆਹ ਕੇਸ ਆ, ਕੁੜੀ ਬਲਾਈਂਡ ਹੈ ਬਾਈ, ਆਹ ਕੁੜੀ ਬਲਾਈਂਡ ਹੈ, ਆਹ ਅੰਕਲ ਹੈ।
What do you want? The burgers?
ਇਹਦੇ ਘਰ ਦੇ ਹਾਲਾਤ ਦੇਖੋ ਆਂਟੀ, ਅਸੀਂ ਵੀਡੀਓ ਬਣਾ ਰਹੇ ਸੀ ਨਾ ਜਦੋਂ, ਆ ਦੇਖਿਓ ਚੂਹੀ ਇਹਦੇ ਘਰ ਦੇ ਮੂਹਰੇ ਰੋਟੀ, ਆ ਰੋਟੀ ਦੇ ਅੱਗੇ ਚੂਹੀ, ਆ ਦੇਖੋ, ਆ ਘਰ ਦੇ ਹਾਲਾਤ ਸੀ। ਹੁਣ ਇਹਨਾਂ ਘਰਾਂ ਦੇ ਵਿੱਚ ਆਂਟੀ, ਮਤਲਬ ਜੇ ਕੋਈ ਚੱਲੀ ਜਾਵੇ ਨਾ, ਉਹ ਇੰਨਾ ਖੁਸ਼ ਹੋ ਜਾਂਦੇ ਨੇ ਨਾ।
Oh, I would love to come help.
ਪੱਕਾ ਪੱਕਾ, you will love it. ਜਿੱਦਾਂ ਹੁਣ ਆ ਦੇਖੋ ਬਾਈ, ਇੱਥੇ ਪੇਸ਼ੈਂਟ, ਆਂਟੀ, ਪੇਸ਼ੈਂਟ ਆਉਂਦੇ ਨੇ ਇੱਥੇ। ਜਿੱਦਾਂ ਅਸੀਂ ਇੱਕ ਇੱਕ ਪੇਸ਼ੈਂਟ ਸਾਡੇ ਕੋਲ ਆ ਕੇ ਬਹਿੰਦਾ, ਅਸੀਂ ਉਹਨਾਂ ਦੇ ਘਰ ਦੀ ਇਨਕੁਆਇਰੀ ਕਰਦੇ ਹਾਂ ਕਿ ਪੇਸ਼ੈਂਟ ਸੱਚ ਬੋਲ ਰਿਹਾ, ਝੂਠ ਬੋਲ ਰਿਹਾ। ਹੁਣ ਆਹ ਕੁੜੀ ਹੈ ਬਾਈ।
ਇੱਕ ਦਿਨ ਉਹ ਮਾਤਾ ਆਈ ਸੀ ਉਹ ਤੇ ਟੈਂਪੂ ਜਿਹੇ 'ਚ ਬੈਠੀ।
ਹਾਂਜੀ, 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 ਹਾਂਜੀ।
ਘਰੇ ਭੇਜੂ।
ਹਾਂ ਹਾਂ ਉਹ ਭੱਜ ਗਈ।
ਮੈਂ ਕਹਿੰਦਾ ਚੰਗੀ ਭਲੀ ਐ ਉਹ ਹਨਾ।
ਆਂਟੀ, ਝੂਠ ਇੰਨਾ ਬੋਲਦੇ ਨੇ। ਹੁਣ ਆਹ ਕੁੜੀ ਬਈ, ਇਹਦੇ ਪਿਓ ਨੇ ਰੀੜ੍ਹ ਦੀ ਹੱਡੀ ਤੋੜਤੀ ਕੁੜੀ ਦੀ। ਫਿਰ ਆਂਟੀ ਅਸੀਂ ਇਹਨੂੰ ਠੀਕ ਕਰਾਇਆ, ਬੀਬਾ ਨਾਮ ਹੈ ਇਹਦਾ। ਹੁਣ ਇਹ ਪੈਰਾਲਾਈਜ਼ ਹੋ ਗਈ ਥੱਲੋਂ।
Her, her, like her father.
ਆਹ ਕੁੜੀ ਹੈ, ਫਿਰ ਇਹਦਾ ਟੌਇਜ਼ ਲੈ ਕੇ ਗਏ ਘਰੇ।
On purpose. On purpose, beat her up.
ਮੈਂ ਆਖਿਆ ਮਖਾਨ ਬੋਲ ਵੀ ਪੂਰੀ ਇਨਕੁਆਇਰੀ ਕਰਕੇ
ਸਾਡੇ ਆਂਟੀ, ਸਾਡਾ WhatsApp ਹੈ, ਸਾਡੇ WhatsApp ਦੇ ਵਿੱਚ ਤੁਸੀਂ ਇਹ ਦੇਖੋ, ਕਿਉਂਕਿ ਜਿੱਦਾਂ ਹੁਣ ਆਂਟੀ ਤੁਹਾਡੇ ਪੈਸੇ ਲਵਾਏ ਅਸੀਂ ਤਾਂ ਨਾ, ਸਾਡੀ ਜ਼ਿੰਮੇਵਾਰੀ ਹੈ। ਜਿੱਦਾਂ ਹੁਣ ਆਹ ਦੇਖੋ, ਜਿਹੜਾ ਜਿਹੜੇ ਮੁੰਡੇ ਨੂੰ ਤੁਸੀਂ ਹੁਣ ਪੈਸੇ ਦਿੱਤੇ ਆ ਨਾ, ਜਿਹੜਾ ਪਿਓ ਹੈ, ਹੁਣ ਆਹ ਦੇਖੋ ਉਹਦੇ ਹਸਪੀਟਲ ਦੇ ਬਿੱਲ, ਆਹ ਦੇਖੋ ਬਿੱਲ, ਕਿਉਂਕਿ ਇੱਦਾਂ ਤਾਂ ਕੋਈ ਵੀ ਫਰਾਡ ਕਰ ਲੇਗਾ। ਆਹ ਦੇਖੋ ਪੇਸ਼ੈਂਟ ਦੀ ਦਵਾਈਆਂ, ਬਿੱਲ, ਮਤਲਬ ਪੂਰੀ ਮੈਨੇਜਮੈਂਟ ਦੇ ਨਾਲ।
ਕਹਿੰਦੇ ਸੀਗੀ ਮੈਨੂੰ ਰਾਸ਼ਨ ਭੇਜ ਦਿਓ ਇਹ।
ਆਹ ਦੇਖੋ ਬਈ, ਚੰਡੀਗੜ੍ਹ ਸਾਡੀਆਂ ਜਿੰਨੀਆਂ ਦਵਾਈਆਂ ਜਾਂਦੀਆਂ।
ਬਈ ਆਪਣਾ ਰਾਸ਼ਨ ਕੱਲ੍ਹ ਨੂੰ ਉੱਥੇ ਬੰਦੇ ਆਉਣਗੇ ਰਾਸ਼ਨ ਜਦੋਂ ਆਪਾਂ
ਤੁਸੀਂ ਆ ਜਾਓ। ਤੁਹਾਡਾ ਮੈਂ ਵਾਰ-ਵਾਰ ਕਹਿ ਰਿਹਾ ਵੀ ਤੁਹਾਡਾ ਆਣਾ ਹੀ ਬਹੁਤ ਵੱਡੀ ਗੱਲ। ਪਤਾ ਕਿਉਂ? ਤੁਹਾਨੂੰ ਦੇਖ ਕੇ ਚਾਰ ਵੀ ਜੁੜ, ਹੁਣ ਸਿੱਧੂ ਨਾਲ ਦੇਖ ਕੇ ਨਾ ਜੁੜ ਹੀ ਜਾਂਦੇ ਬੰਦੇ। ਹੁਣ ਪੈਸੇ ਨਹੀਂ ਮੈਟਰ ਕਰਦੇ, ਕਿਉਂਕਿ ਜਿਹੜੇ ਵੱਡੇ ਚਿਹਰੇ ਨੇ ਉਹ ਇਹੀ ਕਹਿ ਦੇਣ ਕਿ ਯਾਰ ਹੁਣ ਜਿੱਦਾਂ ਤੁਸੀਂ ਜੋ ਕੀਤਾ, ਮੈਂ ਕਹਿੰਦਾ ਦੋ ਬੰਦਿਆਂ ਨੂੰ ਸ਼ਰਮ ਆ ਗਈ ਪੰਜਾਬ 'ਚ ਕਿ ਬਾਹਰੋਂ ਆ ਕੇ ਗੋਰੀ ਕਰ ਗਈ, ਤੇ ਤੁਸੀਂ ਸ਼ਰਮੋ ਪੰਜਾਬ 'ਚ ਐਂ ਹੀ ਬੈਠੇ ਹੋ।
Yeah, um, so we're gonna get the we're gonna sort out our styling.
ਇਹ ਥੋੜਾ ਨਾ
Aunty, ਰੌਲਾ ਇੰਨਾ ਪਾਉਣਾ ਪੈਂਦਾ ਮੈਨੂੰ, ਅੱਠ ਸਾਲ ਹੋ ਗਏ ਵੀਡੀਓ ਪਾਉਂਦੇ, ਕੋਈ ਸ਼ੇਅਰ ਨਹੀਂ ਕਰਦਾ ਸੀ, ਕੋਈ ਕੁਛ ਨਹੀਂ ਕਰਦਾ ਸੀ। ਹੁਣ ਜਾ ਕੇ
You ask him what he likes.
ਕੀ ਪਸੰਦ ਕਰਦਾ ਤੂੰ? ਹੈਂ? ਦੱਸ।
ਕੀ ਚਾਹੀਦਾ ਤੈਨੂੰ ਦੱਸ ਦੇ, ਮੈਂ ਤੈਨੂੰ ਮਿਲਣ ਆਉਣਾ ਕੱਲ, ਆ ਜੀ ਫਿਰ ਆਪਣੀ ਲੋਕੇਸ਼ਨ।
ਦੱਸ ਕੀ ਚਾਹੀਦਾ, ਕੀ ਪਸੰਦ ਕਰਦਾ? ਕੁਛ ਕੁਛ ਵੀ, ਕੁਛ ਵੀ ਫੇਵਰਟ ਤੇਰੀ ਖਾਣ ਪੀਣ ਦਾ ਕੀ ਹੋਵੇ?
ਬਾਈ, ਮੈਂ ਇਹਦੇ ਪੈਰੀ ਹੱਥ ਲਾ ਕੇ ਪੁੱਛ ਲੈਂਦਾ, ਨਹੀਂ ਦੱਸਦਾ ਬਾਈ। ਇਹਦੀ ਹੋ ਜਿਹੜੇ ਇਦਾਂ ਦੇ ਪੇਸ਼ੈਂਟ ਹੁੰਦੇ ਨੇ, ਇਹਨਾਂ ਨੂੰ ਹੋਰ ਹੁੰਦਾ ਹੈ।
ਸੰਸਕਾਰ ਫਿਰ ਮਾਤਾ ਪਿਤਾ
ਤੁਸੀਂ ਇਹਨੂੰ ਇਦਾਂ ਹੀ ਕਹੀਏ ਤੈਨੂੰ ਆਹ ਲੈ ਲੈ, ਨਹੀਂ ਲਊਗਾ। ਬੱਚ- ਬਾਕੀ ਬੱਚਾ ਵਰਗਾ ਤਾਂ ਹੈ ਹੀ ਨਹੀਂ ਨਾ ਉਹ।
ਖਿਡੌਣਾ ਕੋਈ ਪਸੰਦ? ਖਿਡੌਣਾ ਕੋਈ?
ਖਿਡੌਣਾ ਕੋਈ, ਟੋਏ, ਕੁਛ ਵੀ।
ਫੁੱਟਬਾਲ।
ਫੁੱਟਬਾਲ, ਫੁੱਟਬਾਲ।
ਫੁੱਟਬਾਲ ਖੇਡਦਾ ਹੋਣਾ।
ਹਾਂ, ਫੁੱਟਬਾਲ ਤੇ ਬੈਟ ਬੈਟ।
ਐਕਚੁਅਲੀ ਬਾਈ, ਉਹ ਕੰਡੀਸ਼ਨ ਕਰਕੇ ਨਾ ਇਹਨੂੰ ਖੇਡਾਂ ਹੋਣਾ।
ਆ ਜਾ।
ਚੱਲ ਕੋਈ ਗਾਣਾ ਤਾਂ ਸੁਣਾ ਦੇ।
ਸਿੱਧੂ ਦਾ ਗਾਣਾ ਸੁਣਾ ਦੇ ਕੋਈ, ਯਾਦ ਹੈ?
ਸਿੱਧੂ ਦਾ ਫਿਰ ਇੱਕ ਇੱਕ ਸੁਣਾ ਦੇ ਕੋਈ, ਜਿਹੜਾ ਚੱਲ ਜਿਹੜਾ ਤੇਰਾ ਫੇਵਰਟ ਉਹ ਸੁਣਾ ਦੇ।
ਸੰਗਤ ਹੈ।
ਸਾਰੇ ਜਣਿਆਂ ਨੂੰ ਧਿਆਨ।
ਭੱਜ ਗਿਆ।
ਕੱਲ ਨਾ ਮੈਂ ਬਾਈ ਤੁਸੀਂ ਮੈਨੂੰ ਇੱਕ ਵਾਰੀ
He doesn't like anything? What's he say?
ਨਾ ਨਾ, he just
He just wants love. ਇਹਦੇ ਨਾਲ ਦੇਖੋ ਵੀ ਇੱਥੋਂ ਵੀ ਡਾਇਲਿਸਿਸ ਹੁੰਦੇ ਸੀਗੇ ਆ ਗਰਦਨ ਤੋਂ।
What's that?
ਪਹਿਲਾਂ ਇੱਥੋਂ ਪਾਈਪ ਪਾਈ ਆਈ ਹੈ।
Dialysis.
Dialysis, blood changing every week. ਹਫਤੇ 'ਚ ਤਿੰਨ ਵਾਰੀ ਸੂਈ ਹੋਈ ਜਾਣੀ, ਚਾਰ ਚਾਰ ਘੰਟੇ।
ਤੈਨੂੰ ਦੱਸ ਕੱਲ ਕੀ ਲੈ ਕੇ ਆਉਂਗਾ ਤੈਨੂੰ।
ਆਂਟੀ ਆਪ ਬੰਦ ਕੀ ਨਿਕਲ ਜਾਣਾ।
He said he doesn't like anything?
No, he's he's saying no.
Nothing. He is the first kid. ਮੈਂ ਇਹਦੇ ਪੈਰ ਫੜ ਲੈਂਦਾ, ਮੈਨੂੰ ਤੂੰ ਦੱਸ ਤੈਨੂੰ ਕੀ ਚਾਹੀਦਾ ਹੈ ਨਾ।
He must like something.
ਤੁਹਾਨੂੰ ਜਿਹੜਾ ਪਤਾ ਹੋਵੇ ਇਹਦਾ ਫੇਵਰਟ ਕੁਝ ਵੀ।
ਕੁਝ ਵੀ।
ਕੁਛ ਨਹੀਂ ਬਈ, ਕਿਉਂਕਿ ਦੂਜੇ ਪਾਸ ਹੁੰਦਾ ਨਾ ਥੋੜਾ ਨੇਚਰ ਇਹਦੀ, ਉਹ ਬਲੱਡ ਵਾਲੇ ਦੂਜੇ ਪਰੇਸ਼ਾਨ।
ਘਰੇ ਇਕੱਲੇ ਬੰਦਾ ਜਦੋਂ ਹੋਰ ਵੀ।